ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਦਸ ਤੋਂ ਲੈ ਕੇ ਅੱਠ ਸੌ ਬਾਰਾਂ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਚਰਨ ਪਏ ਸੰਤ ਬੋਹਿਥਾ ਤਰੇ ਸਾਗਰ ਜੇਤ, ਮਾਰਗ ਪਾਏ ਉਦਿਆਨ ਮਹਿ ਗੁਰ ਦਸੇ ਭੇਤ। ਹਰ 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 ਹਰੇ, ਹਰ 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 ਚੇਤ ਹੇਤ। ਹਰ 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 ਹਰੇ, ਹਰ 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 ਹੇਤ। ਊਠਤ ਬੈਠਤ ਸੋਵਤੇ, ਹਰ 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 ਚੇਤ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਲਈ ਸੰਤ ਜਨਾਂ ਦੇ ਚਰਨ ਜਹਾਜ਼ ਬਣ ਜਾਂਦੇ ਨੇ, ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਭਾਵ ਕਿ ਜਿਹੜੇ ਸੰਤ ਜਨਾਂ ਦੀ, ਗੁਰੂ ਜਨਾਂ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਕਹਿੰਦੇ ਗੁਰੂ ਦੁਆਰਾ ਹੀ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਸਿਮਰਨ ਦਾ ਭੇਦ ਪਤਾ ਲੱਗਦਾ, ਜਿਸ ਰਾਹੀਂ ਉਹ ਇਸ ਵਿਕਾਰਾਂ ਦੇ ਵਿਖੜੇ ਜੰਗਲ ਦੇ ਵਿੱਚ ਸਹੀ ਰਸਤਾ ਲੱਭ ਲੈਂਦੇ ਨੇ ਜੀਵਨ ਦਾ। ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਹੀ ਪ੍ਰੇਮ ਦੇ ਨਾਲ ਚੇਤੇ ਰੱਖਿਆ ਕਰ। ਉੱਠਦਿਆਂ, ਬੈਠਦਿਆਂ, ਸੌਂਦਿਆਂ ਹਰ ਵਕਤ ਪਰਮੇਸ਼ਰ ਨੂੰ ਆਪਣੀ ਯਾਦ ਵਿੱਚ ਵਸਾਓ। ਪੰਚ ਚੋਰ ਆਗੇ ਭਗੇ ਜਬ ਸਾਧ ਸੰਗੇਤ, ਪੂੰਜੀ ਸਾਬਤ ਘਣੋ ਲਾਭ ਗ੍ਰਹਿ ਸੋਭਾ ਸੇਤ। ਜਿਹੜੇ ਜੀਵ ਕਹਿੰਦੇ ਸਾਧ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ, ਜਿਹੜੇ ਪੰਜੇ ਕਾਮਾਦਿਕ ਬੈਰੀ ਨੇ ਉਹ ਤੇ ਉਹਨਾਂ ਦੇ ਅੱਗੇ ਲੱਗ ਤੁਰ ਜਾਂਦੇ ਨੇ। ਫਿਰ ਉਹਨਾਂ ਨੂੰ ਉਹਨਾਂ ਦਾ ਕੋਈ ਡਰ ਨਹੀਂ ਰਹਿੰਦਾ ਹੈਗਾ। ਉਹ ਆਪਣੀ ਆਤਮਿਕ ਜੀਵਨ ਦੀ ਪੂੰਜੀ ਸਹੀ ਸਲਾਮਤ ਇੱਥੋਂ ਲੈ ਕੇ ਪਰਲੋਕ ਵਿੱਚ ਪਹੁੰਚਦੇ ਨੇ। ਨਿਹਚਲ ਆਸਣ ਮਿਟੀ ਚਿੰਤ ਨਾਹੀ ਡੋਲੇਤ, ਭਰਮ ਭੁਲਾਵਾ ਮਿਟ ਗਿਆ ਪ੍ਰਭ ਪੇਖਤ ਨੇਤ। ਫਿਰ ਇਹ ਕਹਿੰਦੇ ਨਾਮ ਜਪਣ ਦੀ ਬਰਕਤ ਸਦਕਾ ਉਹਨਾਂ ਦੀਆਂ ਚਿੰਤਾ ਖਤਮ ਹੋ ਜਾਂਦੀਆਂ ਨੇ, ਉਹ ਵਿਕਾਰਾਂ ਵੱਲੋਂ ਡੋਲਦੇ ਨਹੀਂ ਹੈਗੇ, ਟਿਕ ਉਹਨਾਂ ਦਾ ਮਨ ਟਿਕ ਜਾਂਦਾ, ਸਾਰੇ ਭਰਮ ਭੁਲਾ ਭੁਲੇਖੇ ਦੂਰ ਹੋ ਜਾਂਦੇ ਨੇ। ਸਾਧ ਸੰਗਤ ਦੇ ਵਿੱਚ ਉਹ ਪਰਮੇਸ਼ਰ ਦਾ ਦਰਸ਼ਨ ਕਰਦੇ ਨੇ, ਹਮੇਸ਼ਾ ਕਰਦੇ ਨੇ, ਹਰ ਰੋਜ਼ ਕਰਦੇ ਨੇ ਜਦੋਂ ਨਾਮ ਜਪਦੇ ਨੇ।
ਗੁਣ ਗਭੀਰ ਗੁਣ ਨਾਇਕਾ ਗੁਣ ਕਹੀਅਤ ਕੇਤ, ਨਾਨਕ ਪਾਇਆ ਸਾਧ ਸੰਗ ਹਰ ਹਰ ਅਮਰੇਤ। ਨਾਨਕ ਜੀ ਕਹਿੰਦੇ ਨੇ ਜਦੋਂ ਸਾਧ ਸੰਗਤ ਦੇ ਵਿੱਚ ਉਹਦਾ ਨਾਮ ਜਪੀਦਾ ਤਾਂ ਉਸ ਪਰਮੇਸ਼ਰ ਨੂੰ ਪਾ ਲਈਦਾ। ਉਹ ਪਰਮੇਸ਼ਰ ਜੋ ਕਹਿੰਦੇ ਗੁਣਾਂ ਦਾ ਸਮੁੰਦਰ ਹੈ, ਗੁਣਾਂ ਦਾ ਮਾਲਕ ਹੈ, ਤੇ ਉਹਦੇ ਸਾਰੇ ਗੁਣ ਅਸੀਂ ਦੱਸ ਨਹੀਂ ਸਕਦੇ, ਗਿਣ ਨਹੀਂ ਸਕਦੇ। ਉਹਦੇ ਗੁਣ ਅਗ ਅਣਗਿਣਤ ਨੇ। ਬਿਲਾਵਲ ਮਹੱਲਾ ਪੰਜਵਾਂ। ਬਿਨ ਸਾਧੂ ਜੋ ਜੀਵਨਾ ਤੇ ਤੋ ਬਿਰਥਾਰੀ, ਮਿਲਤ ਸੰਗ ਸਭ ਭਰਮ ਮਿਟੇ ਗਤ ਪਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹਿ ਊਆ ਦਿਨ ਬਲਿਹਾਰੀ, ਤਨ ਮਨ ਆਪਣੋ ਜੀਅਰਾ ਫਿਰ ਫਿਰ ਹਉ ਵਾਰੀ। ਰਹਾਉ। ਕਹਿੰਦੇ ਗੁਰੂ ਦੀ ਸ਼ਰਨ ਆਏ ਤੋਂ ਬਿਨਾਂ ਜਿਹੜਾ ਜੀਵਨ ਆ ਉਹ ਬਿਰਥਾ ਚਲੇ ਜਾਂਦਾ, ਕਿਉਂਕਿ ਜਦੋਂ ਗੁਰੂ ਦੀ ਸੰਗਤ ਵਿੱਚ ਅਸੀਂ ਮਿਲਦੇ ਹਾਂ, ਨਾਮ ਜਪਦੇ ਹਾਂ, ਤਾਂ ਸਾਡੇ ਸਾਰੇ ਭਰਮ ਖਤਮ ਹੋ ਜਾਂਦੇ ਨੇ, ਉੱਚੀ ਆਤਮਿਕ ਅਵਸਥਾ ਬਣ ਜਾਂਦੀ ਆ। ਕਹਿੰਦੇ ਉਹ ਦਿਨ ਮੈਂ ਬਲਿਹਾਰੇ ਜਾਵਾਂ ਜਿਸ ਦਿਨ ਮੇਰਾ ਮਿਲਾਪ ਗੁਰੂ ਦੇ ਨਾਲ ਹੋ ਜਾਂਦਾ। ਮੈਂ ਆਪਣੇ ਗੁਰੂ ਤੋਂ ਆਪਣਾ ਮਨ, ਆਪਣਾ ਹਿਰਦਾ, ਆਪਣੀ ਜਿੰਦ ਵਾਰ ਦਿਆਂ ਕਹਿੰਦੇ, ਕਿਉਂਕਿ ਗੁਰੂ ਰਾਹੀਂ ਹੀ ਪਰਮੇਸ਼ਰ ਦਾ ਨਾਮ ਦਾਨ ਹੁੰਦਾ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜਤਾਰੀ, ਸਗਲ ਰੇਨ ਇਹ ਮਨ ਪਿਆ ਬਿਨਸੀ ਅਪਤਾਰੀ। ਕਹਿੰਦੇ ਗੁਰੂ ਦੀ ਸੰਗਤ ਵਿੱਚ ਰਿਹਾਂ, ਕਹਿੰਦੇ ਜਿਹੜਾ ਮੇਰਾ ਮਾਇਆ ਦਾ ਮੋਹ ਆ ਉਹ ਖਤਮ ਹੋ ਜਾਂਦਾ, ਨਾਮ ਦ੍ਰਿੜ ਹੋ ਜਾਂਦਾ, ਮੇਰਾ ਮਨ ਸਾਰਿਆਂ ਦੇ ਚਰਨ ਧੂੜ ਬਣ ਜਾਂਦਾ, ਮੇਰੇ ਵਿੱਚੋਂ ਅਪਣੱਤ ਨਿਕਲ ਜਾਂਦੀ ਆ। ਇਹ ਸਾਰੇ ਗੁਣ ਗੁਰੂ ਦੀ ਸੰਗਤ ਵਿੱਚ ਆਉਂਦੇ ਨੇ। ਨਿੰਦ ਚਿੰਦ ਪਰ ਦੂਖ ਨਾ ਇਹ ਖਿਨ ਮਹਿ ਜਾਰੀ, ਦਇਆ ਮਿਆ ਅਰ ਨਿਕਟ ਪੇਖ ਨਾਹੀ ਦੂਰਾਰੀ। ਦੂਜਿਆਂ ਦੀ ਨਿੰਦਾ ਚੁਗਲੀ ਕਰਨੀ, ਚਿੰਤਾ ਕਰਨੀ, ਦੂਜਿਆਂ ਨਾਲ ਈਰਖਾ ਕਰਨੀ, ਇਹ ਸਭ ਕਹਿੰਦੇ ਗੁਰੂ ਦੀ ਸੰਗਤ ਵਿੱਚ ਮੇਰੇ ਅੰਦਰੋਂ ਖਤਮ ਹੋ ਗਿਆ। ਦੂਜਿਆਂ ਤੇ ਦਇਆ ਕਰਨੀ ਤੇ ਪਰਮੇਸ਼ਰ ਨੂੰ ਸਦਾ ਆਪਣੇ ਅੰਗ ਸੰਗ ਜਾਣਨਾ, ਇਹ ਵੀ ਗੁਰੂ ਦੀ ਸੰਗਤ ਵਿੱਚ ਰਿਹਾ ਨਸੀਬ ਹੁੰਦਾ। ਤਨ ਮਨ ਸੀਤਲ ਭਏ ਅਬ ਮੁਕਤੇ ਸੰਸਾਰੀ, ਹੀਤ ਚੀਤ ਸਭ ਪ੍ਰਾਨ ਤਨ ਨਾਨਕ ਦਰਸਾਰੀ।
ਵਾਹਿਗੁਰੂ ਜੀ। ਕਹਿੰਦੇ ਗੁਰੂ ਦੀ ਸੰਗਤ ਵਿੱਚ ਰਿਹਾਂ ਮਨ ਹਿਰਦਾ ਠੰਡੇ ਠਾਰ ਹੋ ਜਾਂਦੇ ਨੇ ਤੇ ਜੀਵ ਸੰਸਾਰ ਵਿੱਚ ਵਿਕਾਰਾਂ ਤੋਂ ਮੁਕਤ ਹੋ ਜਾਂਦਾ। ਨਾਨਕ ਜੀ ਕਹਿੰਦੇ ਨੇ ਮੇਰਾ ਹਿੱਤ, ਮੇਰਾ ਚਿੱਤ, ਸਭ ਮੇਰਾ ਪ੍ਰਾਣ ਧਨ, ਨਾਨਕ ਜੀ ਕਹਿੰਦੇ ਇਹ ਪਰਮੇਸ਼ਰ ਦੇ ਦਰਸ਼ਨਾਂ ਤੋਂ ਵਾਰੇ ਹੈ। ਪਰਮੇਸ਼ਰ ਸਦਾ ਹੀ ਮੇਰੇ ਹਿਰਦੇ ਵਿੱਚ ਵਸਦਾ ਹੈ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰੋ ਤੇਰੇ ਦਾਸ ਕੀ ਪਗ ਚਾਰੋਂ ਬਾਲ, ਮਸਤਕ ਆਪਣਾ ਭੇਟ ਦਿਓ ਗੁਣ ਸੁਨੋ ਰਸਾਲ। ਤੁਮ ਮਿਲਤੇ ਮੇਰਾ ਮਨ ਜੀਉ ਤੁਮ ਮਿਲੋ ਦਿਆਲ। ਨਿਸਬਾਸਰ ਮਨ ਆਨੰਦ ਹੋਤ ਚਿਤਵਤ ਕਿਰਪਾਲ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਕਿ ਹੇ ਪਰਮੇਸ਼ਰ ਜੀ, ਮੈਂ ਤੇਰੇ ਸੇਵਕਾਂ ਦੇ ਪੈਰ ਆਪਣੇ ਵਾਲਾਂ ਨਾਲ ਝਾੜਾਂ, ਇੰਨਾ ਇੰਨੀ ਉਹਨਾਂ ਦੀ ਸੇਵਾ ਕਰਾਂ। ਕਹਿੰਦੇ ਆਪਣਾ ਮਸਤਕ ਉਹਨਾਂ ਦੇ ਅੱਗੇ ਭੇਟਾ ਕਰ ਦਿਆਂ। ਹੇ ਪਰਮੇਸ਼ਰ ਜੀ, ਮੈਂ ਕਹਿੰਦੇ ਉਹਨਾਂ ਤੋਂ ਸਦਾ ਹੀ ਤੇਰੇ ਗੁਣ ਸੁਣਾਂ। ਹੇ ਰਸਾਲੂ ਪਰਮੇਸ਼ਰ ਜੀ, ਕਹਿੰਦੇ ਮੇਰੇ ਮਨ ਦੀ ਇੱਛਾ ਹੈ ਪਰਮੇਸ਼ਰ ਜੀ, ਮੈਨੂੰ ਤੁਹਾਡਾ ਦੀਦਾਰ ਹੋ ਜਾਏ, ਤੁਹਾਨੂੰ ਮਿਲਿਆ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਦਿਨ ਰਾਤ ਕਹਿੰਦੇ ਪਰਮੇਸ਼ਰ ਜੀ, ਮੈਂ ਮਨ ਦੇ ਵਿੱਚ ਤੁਹਾਨੂੰ ਚਿਤਵਾਂ, ਤੁਹਾਨੂੰ ਚੇਤੇ ਵਿੱਚ ਵਸਾਵਾਂ, ਤੁਹਾਨੂੰ ਚੇਤੇ ਵਿੱਚ ਵਸਾਉਣ ਦੇ ਨਾਲ ਮੇਰੇ ਮਨ ਨੂੰ ਸਦਾ ਹੀ ਆਨੰਦ ਰਹਿੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੋ ਪਾਲ, ਮੋਕੋ ਦੀਜੈ ਦਾਨ ਪ੍ਰਭ ਸੰਤਨ ਪਗਰਾਲ। ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੇ ਤੇਰੇ ਸੰਤ ਜਨ ਨੇ ਉਹ ਜਗਤ ਨੂੰ ਉਧਾਰਨ ਲਈ ਆਉਂਦੇ ਨੇ, ਜਗਤ ਦਾ ਉਧਾਰ ਕਰਦੇ ਨੇ। ਕਹਿੰਦੇ ਮੈਂ ਵੀ ਉਹਨਾਂ ਦੇ ਪੈਰੀਂ ਲੱਗਾ ਰਹਾਂ, ਉਹਨਾਂ ਦੇ ਚਰਨਾਂ 'ਚ ਡਿੱਗਿਆ ਰਹਾਂ। ਕਹਿੰਦੇ ਮੋਕੋ ਦੀਜੈ ਦਾਨ ਪ੍ਰਭ ਸੰਤਨ ਪਗਰਾਲ। ਕਹਿੰਦੇ ਮੈਂ ਤੇਰੇ ਸੰਤਾਂ ਦੀ ਚਰਨ ਧੂੜ ਹੋ ਜਾਵਾਂ, ਮੈਨੂੰ ਇਹ ਦਾਨ ਮਿਲ ਜਾਏ, ਮੈਨੂੰ ਉਹਨਾਂ ਦੀ ਚਰਨ ਧੂੜ ਮਿਲ ਜਾਏ। ਉਕਤ ਸਿਆਣਪ ਕਛ ਨਹੀਂ ਨਾਹੀ ਕਛ ਕਾਲ, ਭ੍ਰਮ ਪੈ ਰਾਖੋ ਮੋਹ ਤੇ ਕਾਟੋ ਜਮ ਜਾਲ।
ਕਹਿੰਦੇ ਪਰਮੇਸ਼ਰ ਜੀ, ਮੈਂ ਆਪਣੀ ਕਿਸੇ ਸਿਆਣਪ ਦੇ ਨਾਲ ਕੋਈ ਤੇਰੀ ਸੇਵਾ ਨਹੀਂ ਕਰ ਸਕਦਾ, ਮੇਰੀ ਕੋਈ ਘਾਲਣਾ ਨਹੀਂ ਹੈ। ਕਹਿੰਦੇ ਤੁਸੀਂ ਹੀ ਮੈਨੂੰ ਭਰਮ ਤੋਂ, ਡਰ ਤੋਂ, ਮਾਇਆ ਦੇ ਮੋਹ ਤੋਂ ਕਹਿੰਦੇ ਛੁਟਕਾਰਾ ਦੇ ਦਿਓ, ਇਹ ਸਾਰੇ ਜਮਾਂ ਦੀਆਂ ਫਾਹੀਆਂ ਨੇ। ਬਿਨੋ ਕਰੋ ਕਰੁਣਾ ਪਤੇ ਪਿਤਾ ਪ੍ਰਤਪਾਲ, ਗੁਣ ਗਾਵੋ ਤੇਰੇ ਸਾਧ ਸੰਗ ਨਾਨਕ ਸੁਖ ਸਾਲ। ਕਹਿੰਦੇ ਹੇ ਦਇਆ ਕਰਨ ਵਾਲੇ, ਪ੍ਰਤਪਾਲਨਾ ਕਰਨ ਵਾਲੇ ਪਿਤਾ ਜੀ, ਕਹਿੰਦੇ ਦਇਆ ਕਰੋ ਕਿ ਮੈਂ ਤੁਹਾਡੇ ਸਦਾ ਹੀ ਗੁਣ ਗਾਵਾਂ, ਤੁਹਾਡੀ ਸਿਫਤ ਸਲਾਹ ਕਰਾਂ, ਸਾਧ ਸੰਗਤ ਦੇ ਵਿੱਚ ਹਮੇਸ਼ਾ ਮੇਰਾ ਨਿਵਾਸ ਹੋਵੇ। ਸਾਧ ਸੰਗਤ ਸੁੱਖਾਂ ਦਾ ਘਰ ਹੈ ਨਾਨਕ ਜੀ ਕਹਿੰਦੇ, ਕਿਉਂਕਿ ਇੱਥੋਂ ਹੀ ਪਰਮੇਸ਼ਰ ਦੇ ਨਾਮ ਦੀ ਦਾਤ ਮਿਲਦੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਕੀਤਾ ਲੋੜੈ ਸੋ ਕਰੇ, ਤੁਝ ਬਿਨ ਕਛ ਨਾਹੀ। ਪ੍ਰਤਾਪ ਤੁਮਾਰਾ ਦੇਖ ਕੈ ਜਮਦੂਤ ਛੱਡ ਜਾਹੇ। ਤੁਮਰੀ ਕਿਰਪਾ ਤੇ ਛੂਟੀਐ ਬਿਨਸੈ ਅਹਮੇਵ। ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜੋ ਕੁਛ ਤੂੰ ਕਰਨਾ ਚਾਹੁੰਦਾ ਹੈ ਉਹੀ ਕਰਦਾ ਹੈ। ਤੇਰੇ ਤੋਂ ਬਿਨਾਂ, ਤੇਰੀ ਪ੍ਰੇਰਨਾ ਤੋਂ ਬਿਨਾਂ ਜੀਵ ਕੁਛ ਨਹੀਂ ਕਰ ਸਕਦੇ। ਕਹਿੰਦੇ ਤੇਰਾ ਤੇਜ ਪ੍ਰਤਾਪ ਦੇਖ ਕੇ ਜਮ ਵੀ ਜੀਵ ਨੂੰ ਛੱਡ ਜਾਂਦੇ ਨੇ। ਜਦੋਂ ਤੁਹਾਡੀ ਕਿਰਪਾ ਹੋਵੇ ਤਾਂ ਉਦੋਂ ਜੀਵ ਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਰਬ ਕਲਾ ਸਮਰੱਥ ਹੈ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਸਾਡੇ ਵਿਕਾਰ ਖਤਮ ਕਰਨ ਵਾਲਾ ਹੈ, ਸਾਡੀ ਭਟਕਣਾ ਡਰ ਖਤਮ ਕਰਨ ਵਾਲਾ ਹੈ। ਤੂੰ ਪੂਰੇ ਗੁਣਾਂ ਵਾਲਾ ਕਹਿੰਦੇ ਦੇਵਤਾ ਹੈ, ਸਾਰੇ ਗੁਣਾਂ ਦੇ ਖਜ਼ਾਨੇ ਤੇਰੇ ਕੋਲ ਨੇ। ਖੋਜਤ ਖੋਜਤ ਖੋਜਿਆ ਨਾਮੈ ਬਿਨ ਕੂਰ, ਜੀਵਨ ਸੁਖ ਸਭ ਸਾਧ ਸੰਗ ਪ੍ਰਭ ਮਨਸਾ ਪੂਰ। ਕਹਿੰਦੇ ਖੋਜਦਿਆਂ ਵਿਚਾਰਦਿਆਂ ਇਸ ਵਿਚਾਰ ਤੇ ਪਹੁੰਚੇ ਹਾਂ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ। ਪਰਮੇਸ਼ਰ ਦੀ ਜੋ ਸਿਫਤ ਸਲਾਹ ਕਰਨ ਵਾਲੀ ਸਾਧ ਸੰਗਤ ਹੈ, ਉੱਥੇ ਹੀ ਜੀਵਨ ਦਾ ਸੁੱਖ ਹੈ ਤੇ ਉੱਥੇ ਹੀ ਪਰਮੇਸ਼ਰ ਦਾ ਨਾਮ ਜਪਿਆਂ ਜੀਵਨ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਇਹ ਮਨਸਾ ਪੂਰੀ ਕਰ ਦਿਓ ਕਿ ਅਸੀਂ ਸਦਾ ਸਾਧ ਸੰਗਤ ਵਿੱਚ ਟਿਕੇ ਰਹੀਏ, ਤੇਰਾ ਨਾਮ ਜਪੀਏ।
ਜਿਤ ਜਿਤ ਲਾਵੋ ਤਿਤ ਤਿਤ ਲਗੈ, ਸਿਆਣਪ ਸਭ ਜਾਲੀ। ਜਤ ਕਤ ਤੁਮ ਭਰਪੂਰ ਹੋ, ਮੇਰੇ ਦੀਨ ਦਿਆਲੀ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਆਪਣੀ ਸਿਆਣਪ ਕਿਸੇ ਕੰਮ ਨਹੀਂ। ਜਿੱਥੇ ਜਿੱਥੇ ਜੀਵ ਨੂੰ ਤੁਸੀਂ ਲਾਇਆ, ਉੱਥੇ ਉੱਥੇ ਹੀ ਜੀਵ ਲੱਗਿਆ। ਕਹਿੰਦੇ ਹੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਤੁਸੀਂ ਹਰ ਇੱਕ ਜਗ੍ਹਾ ਤੇ ਹੀ ਵਿਆਪਕ ਹੋ। ਜਿੱਥੇ ਵੀ ਦੇਖਦੇ ਆ ਤੁਸੀਂ ਵਿਆਪਕ ਹੋ। ਸਭ ਕਿਛ ਤੁਮ ਤੇ ਮੰਗਣਾ ਵਡਭਾਗੀ ਪਾਏ, ਨਾਨਕ ਕੀ ਅਰਦਾਸ ਪ੍ਰਭ ਜੀਵਾਂ ਗੁਣ ਗਾਏ। ਕਹਿੰਦੇ ਹੇ ਪਰਮੇਸ਼ਰ ਜੀ, ਸਭ ਕੁਛ ਤੁਹਾਡੇ ਤੋਂ ਹੀ ਕਹਿੰਦੇ ਅਸੀਂ ਮੰਗਦੇ ਹਾਂ, ਪਰ ਵੱਡੇ ਭਾਗਾਂ ਵਾਲਿਆਂ ਨੂੰ ਨਸੀਬ ਹੋ ਜਾਂਦਾ, ਅਰਦਾਸ ਉਹਨਾਂ ਦੀ ਕੀਤੀ ਪੂਰੀ ਹੋ ਜਾਂਦੀ ਆ। ਨਾਨਕ ਜੀ ਕਹਿੰਦੇ ਨੇ ਸਾਡੀ ਅਰਦਾਸ ਹੈ ਪਰਮੇਸ਼ਰ ਜੀ ਕਿ ਸਦਾ ਹੀ ਅਸੀਂ ਤੁਹਾਡੇ ਜੀ ਜੀਵ ਤੁਹਾਡਾ ਨਾਮ ਕਹਿੰਦੇ ਜਪੀਏ, ਤੁਹਾਡੇ ਗੁਣ ਗਾਈਏ ਤੇ ਆਤਮਿਕ ਜੀਵਨ ਪ੍ਰਾਪਤ ਕਰੀਏ। ਬਿਲਾਵਲ ਮਹੱਲਾ ਪੰਜਵਾਂ। ਸਾਧ ਸੰਗਤ ਕੈ ਬਾਸ ਬੈ, ਕਲਮਲ ਸਭ ਨਸਨਾ। ਪ੍ਰਭ ਸੇਤੀ ਰੰਗ ਰਾਤਿਆ, ਤਾਤੇ ਗਰਭ ਨ ਗ੍ਰਸਨਾ। ਨਾਮ ਕਹਿਤ ਗੋਬਿੰਦ ਕਾ, ਸੂਚੀ ਪਈ ਰਸਨਾ। ਮਨ ਤਨ ਨਿਰਮਲ ਹੋਈ ਹੈ, ਗੁਰ ਕਾ ਜਪ ਜਪਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਸਾਧ ਸੰਗਤ ਦੇ ਵਿੱਚ ਜਦੋਂ ਅਸੀਂ ਸਾਧ ਸੰਗਤ ਕਰਦੇ ਹਾਂ, ਗੁਰੂ ਦੀ ਸੰਗਤ ਵਿੱਚ ਜਾਂਦੇ ਹਾਂ, ਨਾਮ ਜਪਦੇ ਹਾਂ, ਤਾਂ ਉੱਥੇ ਸਾਡੇ ਸਾਰੇ ਪਾਪ ਦੂਰ ਹੋ ਜਾਂਦੇ ਨੇ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਜੀਵ ਦਾ ਪ੍ਰੇਮ ਪੈ ਜਾਂਦਾ ਤਾਂ ਉਸ ਜੀਵ ਦੀ ਕਹਿੰਦੇ ਜਿਹੜੀ ਹੈਗੀ ਹੈ ਜੰਮਣ ਮਰਨ ਦੀ, ਇਹ ਕਹਿੰਦੇ ਦੁੱਖ ਖਤਮ ਹੋ ਜਾਂਦਾ, ਉਹਦਾ ਆਵਾਗਮਨ ਖਤਮ ਹੋ ਜਾਂਦਾ। ਪਰਮੇਸ਼ਰ ਦਾ ਨਾਮ ਜਪਿਆਂ ਸਾਡੀ ਜਿਹੜੀ ਰਸਨਾ ਜਿਹਬਾ ਹੈਗੀ ਆ ਉਹ ਸੁੱਚੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਆ। ਗੁਰੂ ਦਾ ਦੱਸਿਆ ਪਰਮੇਸ਼ਰ ਦਾ ਨਾਮ ਜਪੀਏ ਤਾਂ ਸਾਡਾ ਮਨ ਤੇ ਹਿਰਦਾ ਨਿਰਮਲ ਹੋ ਜਾਂਦੇ ਨੇ, ਅੰਦਰੋਂ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਆ। ਹਰ ਰਸ ਚਾਖਤ ਤਰਾਪਿਆ, ਮਨ ਰਸ ਲੈ ਹਸਨਾ। ਬੁੱਧ ਪਰਗਾਸ ਪ੍ਰਗਟ ਪਈ, ਉਲਟ ਕਮਲ ਬਿਗਸਨਾ।
ਜਿਸ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਜਪ ਕੇ ਨਾਮ ਰਸ ਚੱਖਿਆ, ਉਹ ਮਾਇਆ ਵੱਲੋਂ ਤ੍ਰਿਪਤ ਹੋ ਗਿਆ, ਉਹਦਾ ਮਨ ਆਨੰਦ ਵਿੱਚ ਹੋ ਗਿਆ, ਉਸ ਰਸ ਨਾਲ ਭਰ ਗਿਆ, ਉਹਦੀ ਬੁੱਧੀ ਆਤਮਿਕ ਚਾਨਣ ਨਾਲ ਪ੍ਰਕਾਸ਼ ਹੋ ਗਈ, ਉਹਦਾ ਜਿਹੜਾ ਅੰਦਰਲਾ ਹਿਰਦੇ ਦਾ ਜਿਹੜਾ ਕਮਲ ਸੀ ਉਹ ਸਿੱਧਾ ਹੋ ਗਿਆ, ਉਹ ਖਿੜ ਗਿਆ। ਕਹਿੰਦੇ ਜੀਵ ਦੀ ਜਿਹੜੀ ਰੁਚੀ ਆ ਸੰਸਾਰ ਵਿੱਚੋਂ ਉਲਟ ਕੇ ਨਿਰੰਕਾਰ ਵੱਲ ਲੱਗ ਗਈ, ਜੀਵ ਦਾ ਪ੍ਰੇਮ ਨਿਰੰਕਾਰ ਵਿੱਚ ਪੈ ਗਿਆ। ਇਹ ਸਭ ਉਸ ਨਾਮ ਦੀ ਬਖਸ਼ਿਸ਼, ਪਰਮੇਸ਼ਰ ਦੇ ਨਾਮ ਦੀ। ਸੀਤਲ ਸ਼ਾਂਤ ਸੰਤੋਖ ਹੋਏ ਸਭ ਬੂਝੀ ਤ੍ਰਿਸ਼ਨਾ, ਦਹਿ ਦਿਸ ਤਾਵਤ ਮਿਟ ਗਏ ਨਿਰਮਲ ਥਾਨ ਬਸਨਾ। ਫਿਰ ਨਾਮ ਦੀ ਬਰਕਤ ਸਦਕਾ ਜੀਵ ਦਾ ਹਿਰਦਾ ਸੀਤਲ ਹੋ ਗਿਆ, ਸ਼ਾਂਤ ਹੋ ਗਿਆ, ਸੰਤੋਖ ਨਾਲ ਭਰ ਗਿਆ, ਮਾਇਆ ਦੀ ਤ੍ਰਿਸ਼ਨਾ ਖਤਮ ਹੋ ਗਈ। ਜਿਹੜਾ ਦਸੀਂ ਪਾਸੀਂ ਮਨ ਭਟਕਦਾ ਸੀ ਉਹ ਟਿਕ ਗਿਆ, ਨਿਰਮਲ ਹੋ ਗਿਆ, ਆਪਣੇ ਨਿੱਜ ਦੇ ਘਰ ਵਿੱਚ ਵਸ ਗਿਆ, ਹਿਰਦੇ ਘਰ ਵਿੱਚ ਟਿਕ ਗਿਆ। ਰਾਖਨ ਹਾਰੈ ਰਾਖਿਆ ਭਏ ਬ੍ਰਹਮ ਪਸਨਾ, ਨਾਮ ਨਿਧਾਨ ਨਾਨਕ ਸੁਖੀ ਪੇਖ ਸਾਧ ਦਰਸਨਾ। ਫਿਰ ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਨੇ ਹੱਥ ਦੇ ਕੇ ਰੱਖ ਲਿਆ, ਉਹਦੇ ਅੰਦਰੋਂ ਸਾਰੀ ਭਟਕਣਾ ਖਤਮ ਹੋ ਗਈ, ਉਹਨੂੰ ਨਾਮ ਦਾ ਖਜ਼ਾਨਾ ਮਿਲ ਗਿਆ। ਨਾਨਕ ਜੀ ਕਹਿੰਦੇ ਨੇ ਉਹ ਜੀਵ ਗੁਰੂ ਦਾ ਦਰਸ਼ਨ ਕਰਕੇ ਸਦਾ ਲਈ ਸੁਖੀ ਹੋ ਗਿਆ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋ ਨਿਹਾਲ, ਰਾਜ ਮਿਲਖ ਸਿਕਦਾਰੀਆਂ ਅਗਨੀ ਮਹਿ ਜਾਲ। ਸੰਤ ਜਨਾ ਕਾ ਸ਼ੋਹਰਾ ਤਿਸ ਚਰਣੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦੇ ਜਿਹੜੇ ਦਾਸ ਨੇ, ਸੇਵਕ ਨੇ, ਉਹਨਾਂ ਦੀ ਸੇਵਾ ਕਰੋ, ਪਾਣੀ ਢੋ। ਉਹਨਾਂ ਜਿਸ ਉਹਨਾਂ ਸਮਿਆਂ ਵਿੱਚ ਇਹ ਸੇਵਾ ਸੀ, ਜਿਸ ਸਮੇਂ ਪਾਤਸ਼ਾਹ ਨੇ ਬਾਣੀ ਉਚਾਰੀ ਆ ਉਸ ਸਮੇਂ ਇਹ ਸੇਵਾ ਕੀਤੀ ਜਾਂਦੀ ਸੀ, ਉਹਨਾਂ ਦਾ ਪਾਣੀ ਢੋਣਾ, ਪੱਖਾ ਝੱਲਣਾ, ਉਹਨਾਂ ਦੇ ਆਟਾ ਪੀਸਣ ਕਰਨਾ। ਇਸ ਤਰ੍ਹਾਂ ਕਹਿੰਦੇ ਸਦਾ ਤੇਰਾ ਹਿਰਦਾ ਖਿੜਿਆ ਰਹੂਗਾ। ਕਹਿੰਦੇ ਜਿਹੜੇ ਹੈਗੇ ਨੇ ਰਾਜ ਪਾਤਸ਼ਾਹੀਆਂ, ਜ਼ਮੀਨਾਂ ਦੀਆਂ ਮਾਲਕੀਆਂ, ਕਹਿੰਦੇ ਇਹ ਸਾਰੀਆਂ ਕਹਿੰਦੇ ਤੂੰ ਅੱਗ ਵਿੱਚ ਸਾੜ ਦੇ, ਇਹਨਾਂ ਦਾ ਸੰਗ ਨਾ ਕਰ। ਕਹਿੰਦੇ ਜੋ ਕਹਿੰਦੇ ਪਰਮੇਸ਼ਰ ਦੇ ਦਾਸ ਨੇ ਉਹਨਾਂ ਦੇ ਚਰਨਾਂ 'ਚ ਲੱਗ, ਕਹਿੰਦੇ ਉਹਨਾਂ ਦੀ ਸੇਵਾ ਕਰ। ਜਿਹੜੇ ਮਾਇਆ ਧਾਰੀ ਛਤਰਪਤ ਰਾਜੇ ਨੇ ਉਹਨਾਂ ਦਾ ਕਹਿੰਦੇ ਸਾਥ ਛੱਡ ਦੇ।
ਉੱਥੋਂ ਤੈਨੂੰ ਕੁਛ ਵੀ ਮਿਲਣ ਵਾਲਾ ਨਹੀਂ ਜੋ ਤੇਰੇ ਲਈ ਸਦਾ ਦਾ ਸਾਥੀ ਬਣੇਗਾ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਹਿ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ। ਕਹਿੰਦੇ ਗੁਰੂ ਦੇ ਘਰ ਦਾ ਰੁੱਖਾ ਮਿੱਸਾ ਤੇਰੇ ਲਈ ਸਾਰੇ ਖਜ਼ਾਨੇ ਨੇ, ਪਰ ਕਹਿੰਦੇ ਕਿਸੇ ਅਮੀਰ ਬੰਦੇ ਦਾ ਜੋ ਪਰਮੇਸ਼ਰ ਨਾਲੋਂ ਟੁੱਟਿਆ ਹੈ, ਉਹਦੇ ਚਾਹੇ ਘਰ ਦੇ ਛੱਤੀ ਪ੍ਰਕਾਰ ਦੇ ਭੋਜਨ ਨੇ, ਉਹ ਜ਼ਹਿਰ ਦੇ ਸਮਾਨ ਨੇ। ਭਗਤ ਜਨਾ ਕਾ ਲੂਗਰਾ ਓਢ ਨਗਨ ਨਾ ਹੋਈ, ਸਾਕਤ ਸਿਰ ਪਉ ਰੇਸ਼ਮੀ ਪਹਿਰਤ ਪਤ ਖੋਈ। ਕਹਿੰਦੇ ਪਰਮੇਸ਼ਰ ਦੇ ਭਗਤ ਦੇ ਘਰੋਂ ਤੈਨੂੰ ਕਹਿੰਦੇ ਕੋਈ ਚਾਹੇ ਪਾਟਾ ਪੁਰਾਣਾ ਕੰਬਲ ਮਿਲ ਜੇ, ਉਹ ਤੇਰੀ ਪੱਤ ਢੱਕ ਕੇ ਰੱਖੇਗਾ, ਪਰ ਕਹਿੰਦੇ ਪਰਮੇਸ਼ਰ ਨਾਲੋਂ ਟੁੱਟੇ ਹੋਏ ਦੇ ਘਰੋਂ ਤੈਨੂੰ ਰੇਸ਼ਮੀ ਕੱਪੜੇ ਵੀ ਮਿਲ ਜਾਣ ਤਾਂ ਵੀ ਤੇਰੀ ਬੇਇੱਜ਼ਤੀ ਹੋਏਗੀ, ਤੈਨੂੰ ਇੱਜ਼ਤ ਨਹੀਂ ਮਿਲੇਗੀ। ਸਾਕਤ ਸਿਉ ਮੁਖ ਜੋਰੀਐ ਅਧ ਵਿੱਚੋਂ ਟੂਟੈ, ਹਰ ਜਨ ਕੀ ਸੇਵਾ ਜੋ ਕਰੈ ਇਤ ਊਤੈ ਛੂਟੈ। ਕਹਿੰਦੇ ਪਰਮੇਸ਼ਰ ਨਾਲੋਂ ਟੁੱਟੋ ਹੋਏ ਟੁੱਟੇ ਹੋਏ ਜੀਵ ਦਾ ਜੇ ਤੂੰ ਸਾਥ ਬਣਾਏਗਾ, ਉਹ ਸਾਥ ਸਦਾ ਨਹੀਂ ਨਿਭਣਾ, ਉਹ ਅੱਧ ਵਿੱਚ ਹੀ ਟੁੱਟ ਜਾਣਾ। ਪਰ ਉਹਦੀ ਬਜਾਏ ਜੇ ਪਰਮੇਸ਼ਰ ਦੇ ਸੇਵਕ ਦੀ, ਹਰ ਜਨ ਕੀ ਜੋ ਸੇਵਾ ਕਰੇ, ਪਰਮੇਸ਼ਰ ਦੇ ਸੇਵਕ ਦੀ ਜੋ ਸੇਵਾ ਕਰਦਾ, ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮੁਖ ਉਜਲ ਜਾਂਦਾ। ਉਹਦਾ ਮੁਖ ਹਮੇਸ਼ਾ ਉਜਲਾ ਹੁੰਦਾ, ਉਹਨੂੰ ਹਮੇਸ਼ਾ ਹਰ ਇੱਕ ਜਗ੍ਹਾ ਤੇ ਇੱਜ਼ਤ ਮਿਲਦੀ ਆ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਫਿਰ ਕਹਿੰਦੇ ਨੇ ਹੇ ਪਰਮੇਸ਼ਰ ਜੀ, ਜੋ ਕੁਛ ਵੀ ਹੋ ਰਿਹਾ ਸੰਸਾਰ ਵਿੱਚ, ਜੀਵ ਦੇ ਜੀਵਨ ਦੇ ਵਿੱਚ, ਉਹਦੀ ਸਾਰੀ ਵਿਉਂਤ ਤੁਸੀਂ ਹੀ ਬਣਾਈ ਹੈ, ਤੁਹਾਡੇ ਅਨੁਸਾਰ ਹੀ ਹੋ ਰਿਹਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਕਹਿੰਦੇ ਗੁਰੂ ਦਾ ਦਰਸ਼ਨ ਹੋ ਜਾਂਦਾ, ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ, ਇਸ ਤਰ੍ਹਾਂ ਫਿਰ ਜੀਵ ਦਾ ਜੀਵਨ ਸਫਲ ਹੋ ਜਾਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।